ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਆਪ ਤਰ ਗਏ
ਬੋਲੋ ਭਾਈ ਬੋਲੋ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ।
ਉਹ ਤਰ ਗਏ ਲਖਾਂ ਨੂੰ ਲੈ ਗਏ ਤਾਰ ਕੇ ਆਏ। ਉਹ ਆਪ ਤਰ ਗਏ ਲਖਾਂ ਨੂੰ ਲੈ ਗਏ ਤਾਰ ਆਏ।
ਪਰਮ ਸਤਿਕਾਰਯੋਗ Guru ਪਿਆਰੀ ਸਾਧ ਸੰਗਤ ਜੀਓ, ਕਾਫੀ ਸਮੇਂ ਤੋਂ ਗੁਰਮਤਿ ਦੀਆਂ ਵਿਚਾਰਾਂ ਨਾਮ ਬਾਣੀ ਦੀ ਧਾਰਾ ਦੇ ਵਿੱਚ ਆਪ ਸਰਬੱਤ ਮਾਈ ਭਾਈ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲ ਬਣਾ ਰਹੇ ਹੋ। ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ ਸ੍ਰੀ Guru Granth Sahib ਜੀ ਮਹਾਰਾਜ ਜੀਆਂ ਦੀ ਨਾਮ ਬਾਣੀ ਦੇ ਨਾਲ ਜਿਹੜੇ ਮਹਾਪੁਰਸ਼ ਜੁੜੇ ਨੇ, ਜਿਹੜਾ ਜੁੜਿਆ ਹੁੰਦਾ ਉਹ ਲੱਖਾਂ ਨੂੰ ਜੋੜ ਦਿੰਦਾ ਏ, ਇੱਕ ਜਾਗਿਆ ਹੋਇਆ ਲੱਖਾਂ ਨੂੰ ਜਗਾ ਦਿੰਦਾ ਏ। ਆਓ ਆਪ ਤਾਂ ਤਰੇ ਨੇ ਨਾਮ ਬੇੜੀ Sant ਮਲਾਹ, Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ। ਖੁੱਲੇ ਬਚਨ ਆਪ ਜੀ Kirtan ਕਿਤਨਾ ਨਿੱਗਰ, ਨਾਮ ਬੇੜੀ Sant ਮਲਾਹ ਤਾਰੀ ਜਾਂਦੇ ਖਾਮ ਖਾ। ਆਓ ਜੁਗ ਪੁਰਸ਼ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪ ਨਾਮ ਜਪਿਆ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹਿਰ ਦੇ ਉੱਤੇ ਬਿਠਾਲ ਬਿਠਾਲ ਕੇ ਨਾਮ ਜਪਾਇਆ। ਗੁਰਮੁਖ ਪਿਆਰਿਓ, ਨਹਿਰ ਦੇ ਉੱਤੇ ਅੱਜ ਤਾਂ ਅਸੀਂ ਮਿਚ ਮਿਚ ਕਰਦੇ ਫਿਰਦੇ ਹਾਂ। Sant ਮਹਾਰਾਜ ਜੀਆਂ ਦੇ ਕੋਲ ਰਹਿਣ ਵਾਸਤੇ ਪੰਜ ਪੰਜ ਸਾਲ ਲੱਗ ਜਾਂਦੇ ਸੀ ਜੇ ਬੱਚਾ ਛੱਡਣਾ ਹੁੰਦਾ ਸੀ। ਜਾ ਬਾਈ ਨਾਮ ਜਪ ਪਹਿਲਾਂ, ਤੇਤੀ ਮਾਲਾ ਮੂਲ ਮੰਤਰ ਦੀਆਂ ਕਰ, ਪੱਚੀ ਪਾਠ ਜਪਜੀ Sahib ਦੇ ਕਰ, ਪੰਜ ਬਾਣੀਆਂ ਦਾ ਨਿਤਨੇਮ, ਸੁਖਮਨੀ Sahib ਦਾ ਪਾਠ, ਫੇਰ ਸੋਚਾਂਗੇ। ਤਿੰਨ ਦਿਨ ਦੇਖਦੇ ਸੀ, ਜੇ ਤਾਂ ਅੰਮ੍ਰਿਤ ਵੇਲੇ ਹਾਜ਼ਰੀ ਲੱਗ ਗਈ ਰਜਿਸਟਰ ਦੇ ਵਿੱਚ ਸੱਤ ਹੈ, ਨਹੀਂ ਫਿਰ ਭਾਈ ਚੱਲ ਘਰਾਂ ਜਾ ਕੇ ਪੱਠੇ ਪਾ ਡੰਗਰਾਂ ਨੂੰ, ਕਿਉਂ ਸਮਾਂ ਆਪਣਾ ਵੀ ਖਰਾਬ ਕਰਦਾ ਏ ਤੇ ਸੰਗਤ ਦਾ ਵੀ ਕਰਦਾ ਏ। ਇਹ ਨਾਮ ਦੀਆਂ ਬਰਕਤਾਂ ਨੇ ਪਿਆਰਿਓ। ਆਓ ਆਪ ਤਾਂ ਉਹ ਤਰੇ ਹੀ ਹੁੰਦੇ ਨੇ, ਲੱਖਾਂ ਨੂੰ ਤਾਰ ਕੇ ਲੈ ਜਾਂਦੇ ਨੇ। ਉਹਨਾਂ ਦੀ ਤਾਂ ਕਹਿਣੀ ਕਥਨੀ ਕੀ ਹੈ ਪਿਆਰਿਓ, ਉਹਨਾਂ ਤੋਂ ਬੁਰੋਸਾਏ ਮਹਾਪੁਰਸ਼ ਜਿਨ੍ਹਾਂ ਨੂੰ ਦਾਸੜਿਆਂ ਨੂੰ ਸੰਗਤ ਹੋਈ Sant ਬਾਬਾ ਬਰਿਆਮ ਸਿੰਘ ਜੀ ਮਹਾਰਾਜ ਰਤਵਾੜਾ Sahib ਵਾਲੇ, ਜਿਹੜੇ ਆਪ ਨਾਮ ਦੇ ਵਿੱਚ ਰੰਗੇ ਹੋਏ ਸੀ, ਰਤੇ ਸਹੀ ਜੇ ਮੁਖ ਨਾ ਮੜਨ। ਰਤਵਾੜਾ Sahib ਦੀ ਪਾਵਨ ਪਵਿੱਤਰ ਭੂਮੀ ਦਾ ਭਵਿੱਖਤ ਵਚਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਪੁਰਸ਼ ਭੈਰੋਂ ਮਾਜਰੇ ਵਾਲਿਆਂ ਨੇ ਕੀਤਾ। ਐਸ ਜਿਸ ਧਰਤੀ ਤੇ ਤੁਸੀਂ ਬੈਠੇ ਹੋ, ਇਹਦਾ ਵੀ ਪੰਜ ਸੱਤ ਸਾਲ ਪਹਿਲਾਂ ਭਵਿੱਖਤ ਵਚਨ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਕੀਤਾ ਫੂਲ ਨਗਰ ਦੇ ਵਿੱਚ। ਨਾਲ ਮਹਾਪੁਰਸ਼ ਦੱਸਿਆ ਕਰਦੇ, ਕਹਿੰਦੇ ਆ ਦਰਿਆ ਦੇ ਨਾਲ ਨਾਲ ਅਨੰਦਪੁਰ Sahib, ਉਹ ਤੋਂ ਗਾਹਾਂ ਤੱਕਰ ਰਿਸ਼ੀ ਮੁਨੀ ਰਹਿੰਦੇ ਸੀ, ਰਿਸ਼ੀ ਮੁਨੀ। ਅੱਜ ਤਾਂ ਸ਼ਬਦਾਵਲੀ ਲੰਘਦੀ ਜਾ ਰਹੀ ਹੈ। ਅੱਜ ਕਹਾਂਗੇ ਬਹੁਤ ਇਕੱਠ ਸੀ, ਬਹੁਤ ਭੀੜਾਂ ਸੀ। ਭੀੜਾਂ ਤਾਂ ਮੇਲਿਆਂ ਤੇ ਹੁੰਦੀਆਂ ਨੇ। ਇਹ ਤਾਂ ਰੰਗ ਜਿਹੜੀ ਜਿਹਨਾਂ ਨੂੰ ਰੰਗ ਲੱਗਿਆ, ਰੰਗ ਰਤੀ ਸੰਗਤ ਆਉਂਦੀ ਹੈ। Sant ਜਗਿਆਸੂ ਕਿਹਾ ਕਰਦੇ, ਕਹਿੰਦੇ ਇਹਨਾਂ ਦੇ ਅੰਦਰ ਜਗਿਆਸਾ ਜਾਗੀ ਹੈ। ਆਓ ਹੁਣੇ ਹੁਣੇ ਮੈਂ ਸੰਤ ਬਾਬਾ ਮੋਹਨ ਸਿੰਘ ਜੀ ਮਹਾਪੁਰਸ਼ਾਂ ਦੇ ਨਾਲ ਬੈਠਿਆ ਬਚਨ ਕਰ ਰਿਹਾ ਸੀ, ਮਹਾ ਮਹਾਪੁਰਸ਼ੋ ਬੜੀ ਛੇਤੀ ਇਹ ਰਚਨਾ ਰਚੀ ਗਈ ਗੁਰੂ ਘਰ ਦੀ।
ਉਹਨਾਂ ਦੀ ਰਸਨਾ ਤੋਂ ਬਚਨ ਪਤਾ ਕੀ ਆਇਆ? ਉਹ ਬਚਨ ਆਇਆ, ਕਹਿੰਦੇ ਇਹ ਬੰਦਿਆਂ ਨੇ ਨਹੀਂ ਬਣਾਇਆ, ਇਹ ਤਾਂ ਮਹਾਪੁਰਸ਼ਾਂ ਨੇ, ਰਿਸ਼ੀ ਮੁਨੀਆਂ ਨੇ ਬਣਾਇਆ। ਦੇਵੀ ਦੇਵਤੇ ਔਲੀਏ ਕੰਮ ਕਰ ਰਹੇ ਸੀ, ਉਰੇ Singh ਸ਼ਹੀਦ ਕੰਮ ਕਰ ਰਹੇ ਸੀ। ਪਿਆਰਿਓ, ਐਵੇਂ ਨਹੀਂ Sant ਬਾਬਾ ਮਾਨ ਸਿੰਘ ਜੀ ਮਹਾਪੁਰਸ਼ਾਂ ਨੇ ਇਹ isher darbar ਰੱਖੇ ਨੇ, ਇਹ ਸਜ਼ਾ ਸਦਾ ਹੀ ਸਜਦੇ ਰਹਿਣੇ ਨੇ। ਆ Sant ਬਾਬਾ ਸੂਰਜਨ Singh ਜੀ ਜੋ ਅੱਜ ਨੇ, ਅੱਜ ਤੋਂ ਤੀਹ ਸਾਲ ਪਹਿਲਾਂ ਵੀ ਇਹਨਾਂ ਦਾ ਇਹੀ ਸੁਭਾਅ ਸੀ। ਨਿਸ਼ਾਨੀਆਂ ਹੁੰਦੀਆਂ ਨੇ ਪਿਆਰਿਓ। ਕਭੀ ਜੀਰਾ ਉਬ ਚੜਤਾ ਹੈ, ਕਭੀ ਜਾਏ ਪਿਆਲੇ, ਲੋਭੀ ਜੀਰਾ ਥਿਰ ਨਾ ਰਹਤਾ ਹੈ, ਚਾਰੇ ਕੁੰਡਾਂ ਭਾਲੇ ਪਿਆਰੇ, ਇਨ ਵਿਦ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਪਿਆਰਿਓ, ਇਹ ਐ ਨਹੀਂ, ਇਹ ਤਾਂ ਟਿਕਾਉਣਾ ਪੈਂਦਾ ਏ। ਜੇ ਦੀਵੇ ਨੂੰ ਐ ਕਰੀ ਜਾਓ ਉਹਨੂੰ ਵੀ ਨਹੀਂ ਅੱਗ ਲੱਗਦੀ, ਚਾਹੇ ਤੇਲ ਵੀ ਹੋਵੇ ਬੱਤੀ ਵੀ ਹੋਵੇ। ਹਜ਼ਾਰਾਂ ਬਰਤਨ ਮੁੰਡਾ ਮੁੰਦਾ ਮਾਰ ਦੋ, ਬਾਰਿਸ਼ ਜਿੰਨੀ ਮਰਜ਼ੀ ਪਈ ਰਹੋ, ਜਿੰਨੀ ਦੇਰ ਉਹਦਾ ਮੂੰਹ ਉੱਪਰ ਨੂੰ ਨਹੀਂ ਕਰਦੇ ਬੂੰਦ ਇੱਕ ਨਹੀਂ ਪੈਂਦੀ। ਆਓ ਇਹਨਾਂ ਦਾ ਟਿਕਾ ਬਣਿਆ ਹੋਇਆ ਏ, ਕਿਤਨਾ ਉਰੇ ਸੇਵਾਵਾਂ। ਹੁਣ ਹੜ੍ਹ ਪੀੜਤਾ ਆਈ, ਅੱਗੇ ਹੋ ਕੇ ਬਾਬਾ ਸੂਰਜਨ Singh ਜੀ ਹੋਰ ਸਾਰੇ ਮਹਾਪੁਰਸ਼ਾਂ ਦੇ ਦੱਸੇ ਆਦੇਸ਼ ਅਨੁਸਾਰ ਗੁਜਰਾਤ ਭੁਚਾਲ ਆਏ ਕਿ ਉੱਥੇ Sant ਬਾਬਾ ਮਾਨ ਸਿੰਘ ਨੇ ਵੋਟਾਂ ਲੈਣੀਆਂ ਸੀ, ਸਭ ਤੋਂ ਅੱਗੇ ਹੋ ਕੇ ਸੇਵਾ। ਐਸੀ ਤਰ੍ਹਾਂ ਰਤਵਾੜਾ Sahib ਵਾਲੇ Sant ਬਾਬਾ ਹਰਨਾਮ Singh ਜੀ ਧੁੰਮਾ, ਜੋ ਇਸ ਟਾਈਮ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਦੇ ਜਥੇਦਾਰ ਜੀ ਆਏ ਬੈਠੇ ਨੇ। ਭਾਵਾਂ ਕਿ ਇਹਨਾਂ ਦੇ ਸਾਹਮਣੇ ਸਾਨੂੰ ਗੱਲ ਕਰਨੀ ਕੋਈ ਸੋਭਨੀਕ ਜੀ ਨਹੀਂ, ਮੈਂ ਮੰਨਦਾ ਗੱਲ ਨੂੰ। ਆਓ ਮਹਾਪੁਰਸ਼ ਆਉਂਦੇ ਕਾਹਦੇ ਵਾਸਤੇ ਨੇ? ਪਰਉਪਕਾਰ ਕਰਨ ਵਾਸਤੇ। ਸਰਵਰ, ਹੁਣ ਮੇਰਾ ਟਾਈਮ ਨਹੀਂ ਹੈ ਮੈਂ ਗੱਲ ਕੋਈ ਖੋਲ ਕੇ ਕਰਾਂ, ਚਾਰ ਜਣਿਆਂ ਦੀ ਗੱਲ ਕੀਤੀ ਹੈ। ਸਰਵਰ ਤਰਵਰ Sant ਜਨ ਚੌਥਾ ਵਰਸੈ ਮੇਹੁ, ਪਰਉਪਕਾਰਨ ਕਾਰਨੇ ਚੌਹਾਂ ਧਾਰੀ। ਆਓ ਇੱਕ ਵਾਰੀ ਗੂੰਜਾਂ ਪਾ ਦਿਓ, ਬਾਬਾ ਮਾਨ ਸਿੰਘ ਨੂੰ ਪਤਾ ਲੱਗੇ ਵੀ ਫੂਲ ਦੇ ਵਿੱਚ ਯਾਦ ਮਨਾਈ ਜਾ ਰਹੀ ਹੈ। ਸਾਰੇ ਗੱਜ ਵੱਜ ਕੇ ਬੋਲਿਓ। ਪਰਉਪਕਾਰੀ ਆਏ ਤੇਰੇ ਜਾਨ ਪਰ ਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਜਾਨ ਪਰ ਉਪਕਾਰੀ ਆਏ।
ਆਏ ਆਏ ਤੇਰੇ
ਆਜ ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਉਪਕਾਰੇ ਆਏ ਤੇਰੇ ਅਨ ਪਰ।
ਕੋਈ ਨਹੀਂ, ਕੋਈ ਨਹੀਂ, ਇਹ ਤੁਹਾਡੇ ਹੀ ਆ, ਸਿਰ ਤੇ ਹੱਥ ਰੱਖੋ। ਆਓ ਸੰਤਾਂ ਦੇ ਕੋਲ ਪਿਆਰਿਓ ਵੱਡੀ ਦਾਤ ਹੁੰਦੀ ਹੈ, ਵੱਡੀ ਦਾਤ ਲੈਣ ਵਾਲਾ ਹੋਵੇ। ਹੁਣ ਮੈਂ ਗੱਲ ਨਾ ਕੋਈ ਛੇੜਾਂ ਪਿਆਰਿਓ, ਅਸੀਂ ਕਹਿ ਦਿੰਦੇ ਹਾਂ ਵੀ ਬਾਬਾ ਮਾਨ ਸਿੰਘ ਜਾਂ Sant ਬਰਿਆਮ ਸਿੰਘ ਜੀ ਮਹਾਂਪੁਰਸ਼, ਹੋਰ ਕਿਤਨੇ ਮੈਂ ਨਾਮ ਲਵਾਂ, ਬਾਬਾ ਤੇਜਾ Singh ਜੀ, ਸ਼੍ਰੀ ਮਾਨ Sant ਬਲਵੰਤ Singh ਜੀ ਇੱਥੇ ਆਉਂਦੇ ਹੁੰਦੇ ਸੀ, ਜਾਣਦੇ ਨੇ ਸਾਰੇ ਕਿੰਨਾ ਪਿਆਰ ਭਿੱਜੀ ਰੂਹ ਸੀ। ਆਓ Sant ਔਰ ਪਾਰਸ ਨੂੰ, ਪਾਰਸ ਦੀ ਜੇ ਗੱਲ ਹੁੰਦੀ ਹੈ ਨਾ, ਅੱਜ ਬਹੁਤ ਸਾਰੇ ਕਹਿੰਦੇ ਹੁੰਦਾ ਨਹੀਂ। ਜੇ ਗੱਲ ਜੇ ਪਾਰਸ ਨਾ ਹੁੰਦਾ ਨਾ ਤਾਂ gurbani ਦੇ ਵਿੱਚ ਉਹਦਾ ਜ਼ਿਕਰ ਬਿਲਕੁਲ ਹੀ ਸੀ ਆ ਸਕਦਾ, gurbani ਚ ਠਲਾਉਂਦੀ ਨਹੀਂ ਹੈ। ਕਬੀਰ Sant ਔਰ ਪਾਰਸ ਮੋ ਵੱਡੋ ਅੰਤਰੋ ਜਾਣ, ਉਹ ਲੋਹਿਓ ਕੰਚਨ ਕਰੈ ਉਹ ਕਰੈ ਆਪ ਸਮਾਨ। ਹਰ ਕਾ ਸੇਵਕ ਹਰ ਹੀ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਆਓ ਮਹਾਪੁਰਸ਼, ਮੈਂ ਉਰੇ ਮਿਲਣ ਆਇਆ, ਉਹ ਤੋਂ ਬਾਅਦ ਮੈਂ ਅੱਜ ਆਇਆ। ਬਾਬਾ ਮਾਨ ਸਿੰਘ ਜੀ ਪੇਵੇ ਵਾਲੇ, ਮੇਰੇ ਨਾਲ ਅਫਸਰ ਆਇਆ ਚੰਡੀਗੜ੍ਹ ਤੋਂ ਕੋਈ, ਉਹ ਬਹੁਤ ਲਾਲਸਾ ਰੱਖਦਾ ਸੀ। ਕਹਿੰਦਾ Baba ਜੀ ਤੁਹਾਡੇ ਦਰਸ਼ਨ ਕਰਨੇ ਨੂੰ ਮੈਂ ਤੜਫਿਆ ਪਿਆ ਸੀ। Sant ਬਾਬਾ ਮਾਨ ਸਿੰਘ ਜੀ ਪੇਵੇ ਵਾਲੇ ਨੇ ਭਰ ਕੇ ਅੱਖਾਂ, ਕਹਿੰਦੇ ਮੈਂ ਵੀ ਤਰਸਿਆ ਪਿਆ ਕਦ Sant ਈਸ਼ਰ ਸਿੰਘ ਜੀ ਮਹਾਰਾਜ ਗਲ ਨਾਲ ਲਾਉਣਗੇ। ਪਿਆਰਿਓ ਕੌਣ ਕਹਿੰਦਾ ਜਿਹਦਾ ਕੋਈ ਪਿਆਰ ਹੋਵੇ। ਆਓ ਇਸ ਤਰ੍ਹਾਂ ਦੇ ਨਾਲ Sant ਵਰਿਆਮ ਸਿੰਘ ਜੀ ਕਹਿੰਦੇ ਆਰ ਮੇਰੀ ਪਿਆਰੀ ਸੰਗਤ ਹੈ, ਪਾਰ ਮੇਰਾ ਪਿਆਰਾ। ਜਦੋਂ ਉਹਨੇ ਇਸ਼ਾਰਾ ਕਰ ਦੇਣਾ ਨਾ, ਕਹਿੰਦੇ ਫਿਰ ਮੇਰੇ ਤੋਂ ਰੁਕਿਆ ਨਹੀਂ ਜਾਣਾ, ਥੋਤੋਂ ਮੈਂ ਖੀਵਾ ਮੰਗ ਲਵਾਂਗਾ। ਜਿਹਦੀ ਗੱਲ ਕਰੀਏ ਉਹਦਾ ਰੂਪ ਹੋ ਜੋ, ਬਾਣੀ ਪੜ੍ਹਦੇ ਹੋ ਬਾਣੀ ਦਾ ਰੂਪ ਹੋ ਜੋ, ਕੰਮਕਾਰ ਕਰਦੇ ਹੋਏ ਵੀ ਕੰਮਕਾਰ ਨੂੰ ਵੀ Guru ਦਾ ਰੂਪ ਬਣਾ ਲਓ ਪਿਆਰਿਓ, ਗ੍ਰਹਿਸਤ ਵਿੱਚ ਰਹਿੰਦੇ ਹੋ। ਆਓ ਮੈਂ ਗੱਲ ਖਤਮ ਕਰਾਂ। Sant ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਇੱਥੇ ਹਰ ਪੂਰਨਮਾਸ਼ੀ ਨੂੰ ਆਉਂਦੇ ਰਹੇ। ਇੱਥੇ ਪ੍ਰੇਮੀਆਂ ਦੇ ਘਰ ਕਹਿੰਦੇ ਇਹਨਾਂ ਨੇ ਰੰਗ ਲਾਉਣਾ ਏ ਬਾਬਾ ਮਾਨ ਸਿੰਘ ਜੀ ਨੇ, ਪਰ ਤੁਸੀਂ ਤਰਕ ਨਾ ਕਰਿਓ ਇਹਨਾਂ ਦੇ ਉੱਤੇ।
ਕਹਿੰਦੇ ਰਿਸ਼ੀ ਮੁਨੀਆਂ ਦੀ ਧਰਤੀ ਹੈ ਪਿਆਰਿਓ, ਐਵੇਂ ਸ਼ਾਂਤੀ ਨਹੀਂ ਉਰੇ ਆਉਂਦੀ ਫੂਲ ਆ ਕੇ। ਬਚਨ ਨੇ ਮਹਾਪੁਰਸ਼ਾਂ ਦੇ, ਸਤਿਗੁਰੂ ਬਚਨ ਹੈ। ਆਓ ਮੈਂ ਸਮਾਂ ਨਾ ਜ਼ਿਆਦਾ ਲਵਾਂ, ਇੱਕ ਧਾਰਨਾ ਮੈਂ ਜ਼ਰੂਰ ਪੜ੍ਹਨੀ ਹੈ, ਮਹਾਪੁਰਸ਼ਾਂ ਦੇ ਪ੍ਰੇਮ ਦੇ ਵਿੱਚ ਸਾਰੇ ਪੜ੍ਹਿਓ। ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ, ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ,
ਫੇਰ ਵੀ ਕਰਾ ਦੀ ਕਿਤੇ ਮੇਲੇ ਇਹੋ
ਇਹੋ ਜਿਹੇ ਪਿਆਰਿਆਂ ਦੇ।
ਫੇਰ ਵੀ ਕਰਾ ਦੇ ਕਿਤੇ ਮੇਲੇ।
ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ, ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਆ ਫੇਰ ਵੀ ਕਰਾ ਦੇ ਕਿਤੇ ਮੇਲੇ ਇਹੋ ਜਿਹੇ ਪਿਆਰ, ਫੇਰ ਵੀ ਕਰਾ ਦੇ ਕਿਤੇ।
ਆਓ ਫਿਰ ਮੈਂ ਇੱਕ ਵਾਰੀ ਜਥੇਦਾਰ Sant ਬਾਬਾ ਸੂਰਜਨ Singh ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਕੱਲ੍ਹ ਟੈਲੀਫੋਨ ਕਰਿਆ ਸੀ, ਇਹ ਕਹਿੰਦੇ ਪਰਸੋਂ ਨੂੰ ਹਾਜ਼ਰੀ ਭਰਿਓ। ਮੈਂ ਬੇਨਤੀ ਕੀਤੀ Baba ਜੀ ਪਰਸੋਂ ਨੂੰ Sant ਬਹੁਤ ਆ ਜਾਣੇ ਆ, ਮੈਂ ਕੱਲ੍ਹ ਨੂੰ ਹੀ ਦਰਸ਼ਨ ਕਰਾਂਗਾ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਇੱਕ ਮੈਂ ਬੇਨਤੀ ਕਰਨੀ ਹੈ, ਹਰ ਪ੍ਰਾਣੀ ਨੇ ਇੱਕ ਸੇਵਾ ਕਰਨੀ ਹੈ। ਪਲੀਜ਼ ਮੈਂ ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਕੱਲ੍ਹ ਨੂੰ ਪੰਜ ਪੰਜ ਬੰਦੇ ਨਾਲ ਲੈ ਕੇ ਆਇਓ, ਪੰਜ ਪੰਜ ਬੀਬੀਆਂ, ਤੁਹਾਡੀ ਸੇਵਾ ਹੋਊਗੀ। ਦੇਖੋ ਕਿੰਨੇ ਸੋਹਣੇ ਪ੍ਰਬੰਧ ਕੀਤੇ ਨੇ, ਪਤਾ ਲੱਗੇ ਵੀ ਬਾਬਾ ਮਾਨ ਸਿੰਘ ਜੀ ਨੇ Sant ਬਾਬਾ ਈਸ਼ਰ ਸਿੰਘ ਜੀ ਨੂੰ ਪਿਆਰ ਕੀਤਾ। ਉਹਨਾਂ ਦੀ ਪੰਜਾਹਵੀਂ ਸਾਲਾਨਾ ਬਰਸੀ, ਉਹਨੇ ਨਾਮ ਜਪਿਆ, ਰਾਮ ਨਾਮ ਦੀ ਗੱਲਾਂ ਛਿੜਨੀਆਂ ਨੇ। ਮੇਰੇ ਤੋਂ ਬਹੁਤ ਗੁਣੀ ਗਿਆਨੀ ਸਟੇਜ ਦੇ ਉੱਤੇ ਮਹਾਂਪੁਰਸ਼ ਬੈਠੇ ਨੇ, ਜਿਨ੍ਹਾਂ ਦਾ ਮੈਂ ਨਾਂ ਵੀ ਨਹੀਂ ਜਾਣਦਾ। ਸਾਰਿਆਂ ਤੋਂ ਮੈਂ ਖਿਮਾ ਮੰਗਦਾ ਸਮੁੱਚੀ ਸੰਗਤ ਤੇ ਕੋਟਨ ਕੋਟ ਧੰਨਵਾਦ। ਧੰਨ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਦਾ। ਦ੍ਰਿਸ਼ਟੀ ਕਰਿਓ ਮਹਾਰਾਜ ਜੀ, ਮਾਫੀ ਮੰਗਦੇ ਹਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ।